ਬਟਾਲਾ ਪੁਲਿਸ ਵੱਲੋਂ ਅੱਜ ਸਵੇਰੇ ਸਵੇਰੇ ਇੱਕ ਇਨਕਾਊਂਟਰ ਕੀਤਾ ਜਾਂਦਾ ਔਰ ਮਾਮਲਾ ਸੀ ਕਿ 21 ਨਵੰਬਰ ਨੂੰ ਇੱਕ ਗੋਲੀ ਚੱਲਦੀ ਹੈ ਇੱਕ ਮੋਬਾਈਲ ਸਟੋਰ ਦੇ ਉੱਤੇ, ਜਿਹੜਾ ਕਿ ਉਸ ਦਾ ਮਾਲਕ ਜਿਹੜੇ ਕਾਂਗਰਸ ਦੇ ਸੀਨੀਅਰ ਵਾਈਸ ਪ੍ਰਧਾਨ ਨੇ ਔਰ ਗੌਤਮ ਸੇਠ, ਗੁੱਡੂ ਸੇਠ ਦੀ ਦੁਕਾਨ ਦੇ ਉੱਤੇ ਗੋਲੀ ਚੱਲਦੀ, ਫਾਇਰ ਕਰਕੇ ਦੋ ਨੌਜਵਾਨ ਸਰੇਆਮ ਫਰਾਰ ਹੋ ਜਾਂਦੇ ਨੇ। ਉਸੇ ਹੀ ਨੌਜਵਾਨਾਂ ਦੇ ਵਿੱਚੋਂ ਇੱਕ ਜਿਹੜੇ ਨੌਜਵਾਨ ਦੀ ਇਨਪੁਟ ਜਿਹੜੀ ਬਟਾਲਾ ਪੁਲਿਸ ਨੂੰ ਮਿਲੀ ਤਾਂ ਡੇਰਾ ਬਾਬਾ ਨਾਨਕ ਦੇ ਨੇੜਲੇ ਪਿੰਡ ਸ਼ਾਹਪੁਰ ਜਾਜਨ ਵਿਖੇ ਇੱਕ ਇਨਕਾਊਂਟਰ ਹੋਇਆ ਔਰ ਉਸ ਇਨਕਾਊਂਟਰ ਦੇ ਵਿੱਚ ਉਸ ਦੋਵਾਂ ਤਰਫੋਂ ਜਿਹੜੀ ਫਾਇਰਿੰਗ ਹੋਈ, ਪਹਿਲੇ ਉਸ ਲਵਜੀਤ ਨਾਂ ਦਾ ਨੌਜਵਾਨ ਜਿਹੜਾ ਉਹਦੇ ਵੱਲੋਂ ਪੁਲਿਸ ਦੇ ਉੱਤੇ ਫਾਇਰ ਕੀਤਾ ਜਾਂਦਾ ਔਰ ਪੁਲਿਸ ਨੇ ਜਦੋਂ ਜਵਾਬੀ ਫਾਇਰ ਕੀਤਾ ਤਾਂ ਜਿਹੜੀ ਅੰਡਰ ਬਾਡੀ, ਇਹ ਕਹਿ ਸਕਦੇ ਲੱਤ ਤੇ ਗੋਲੀ ਲੱਗੀ ਦੱਸੀ ਜਾ ਰਹੀ ਹੈ ਔਰ ਜ਼ਖਮੀ ਹੈ ਔਰ ਸਿਵਲ ਹਸਪੀਟਲ ਜਿਹੜਾ ਉਹ ਦਾਖਲ ਹੈ। ਔਰ ਬਹੁਤ ਅਹਿਮ ਡੀਆਈਜੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਇਹ ਨਿਸ਼ਾਨ ਜੌੜੀਆਂ ਨਾਂ ਦਾ ਇੱਕ ਗੈਂਗਸਟਰ ਜਿਹੜਾ ਵਿਦੇਸ਼ ਬੈਠਾ ਇੱਕ ਨੈਕਸਸ ਚਲਾ ਰਿਹਾ, ਚਾਹੇ ਇਹ ਐਕਸਟੋਰਸ਼ਨ ਦਾ ਮਾਮਲਾ ਸੀ, 2 ਕਰੋੜ ਰੁਪਈਆ ਦੀ ਮੰਗ ਕੀਤੀ ਗਈ ਸੀ ਗੌਤਮ ਸੇਠ ਜਿਹੜੇ ਕਿ ਮਾਲਕ ਸੀ ਉਸ ਮੋਬਾਈਲ ਸਟੋਰ ਦੇ, ਔਰ ਨਾ ਦੇਣ ਦੀ ਫਿਰਾਕ ਦੇ ਵਿੱਚ ਉਹਨਾਂ ਵੱਲੋਂ ਮਾਮਲਾ ਵੀ ਦਰਜ ਕਰਵਾਇਆ ਗਿਆ ਔਰ ਉਸ ਤੋਂ ਬਾਅਦ ਫਾਇਰਿੰਗ ਦਾ ਮਾਮਲਾ ਹੋਇਆ ਔਰ ਫਾਇਰਿੰਗ ਦੀ ਵਾਰਦਾਤ ਉਸ ਤੋਂ ਬਾਅਦ ਹੋਈ। ਔਰ ਅੱਜ ਪੁਲਿਸ ਵੱਲੋਂ ਇੱਕ ਨੌਜਵਾਨ ਜਿਹੜਾ ਉਸ ਵਾਰਦਾਤ ਦੇ ਵਿੱਚ ਸੀ, ਇੱਥੋਂ ਤੱਕ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਉਸ ਵਾਰਦਾਤ ਦੇ ਵਿੱਚ ਮੋਟਰਸਾਈਕਲ ਵਰਤਿਆ ਗਿਆ, ਉਹ ਉਹੀ ਮੋਟਰਸਾਈਕਲ ਦੇ ਉੱਤੇ ਸਵਾਰ ਸੀ ਅੱਜ ਵੀ। ਔਰ ਇੱਕ ਗਲੌਕ ਪਿਸਟਲ ਜਿਹੜਾ ਫੋਰਨ ਮੇਡ ਪਿਸਟਲ ਵੀ ਮਿਲਿਆ ਮੌਕੇ ਤੋਂ ਔਰ ਪੁਲਿਸ ਵੱਲੋਂ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਡੀਆਈਜੀ ਬਾਰਡਰ ਰੇਂਜ ਨੇ ਇਹ ਗੱਲ ਕਹੀ ਹੈ ਕਿ ਐਸੇ ਜਿਹੜੇ ਐਕਸਟੋਰਸ਼ਨ ਦੇ ਮਾਮਲੇ ਜਾਂ ਗੈਂਗਸਟਰ ਜਿਹੜੇ ਵਿਦੇਸ਼ ਬੈਠੇ ਹੋਏ ਨੇ, ਜਿਹੜੇ ਨੌਜਵਾਨਾਂ ਨੂੰ ਗੁੰਮਰਾਹ ਕਰਦੇ ਨੇ, ਉਹ ਉਹਨਾਂ ਨੂੰ ਨੱਥ ਪਾਈ ਜਾ ਰਹੀ ਹੈ ਔਰ ਕਈ ਮਾਮਲੇ ਐਸੇ ਨੇ ਸੋਲਵ ਕੀਤੇ ਗਏ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਮਾਮਲਿਆਂ ਦੇ ਉੱਤੇ ਠੱਲ ਪਾਈ ਜਾਏਗੀ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।
ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ 21 ਦੀ ਸ਼ਾਮ ਨੂੰ ਸੇਠ ਜਿਹੜੀ ਮੋਬਾਈਲ ਸ਼ਾਪ ਦੇ ਉੱਤੇ ਇੱਕ ਦੋ ਅਣਪਛਾਤੇ ਮੂੰਹ ਢੱਕੇ ਅਨਮਾਸਕਡ ਮੋਟਰਸਾਈਕਲ ਬੋਰਨ ਮੁੰਡਿਆਂ ਨੇ ਫਾਇਰਿੰਗ ਕੀਤੀ ਸੀਗੀ। ਉਹਦੇ ਪੁਸ਼ਟਭੂਮੀ ਇਹ ਹੈਗੀ ਕਿ ਇਸ ਨੂੰ ਜਿਹੜੇ ਇਹਨਾਂ ਦੇ ਮਾਲਕ ਨੇ ਇਹਨਾਂ ਨੂੰ ਨਿਸ਼ਾਨ ਜੋੜੀਆਂ ਵੱਲੋਂ ਜਿਹੜਾ ਗੈਂਗਸਟਰ ਹੈਗਾ, ਜਿਹੜਾ ਬਾਹਰ ਭੱਜਿਆ ਹੋਇਆ ਹੈਗਾ, ਉਹ ਇਹਨਾਂ ਨੂੰ 2 ਕਰੋੜ ਦੀ ਫਿਰੌਤੀ ਮੰਗ ਰਿਹਾ ਸੀ ਇਹਨਾਂ ਤੋਂ। ਨਾ ਦੇਣ ਦੀ ਸੂਰਤ ਦੇ ਵਿੱਚ ਉਹਨਾਂ ਨੇ ਇਹਨਾਂ ਤੇ ਫਾਇਰਿੰਗ ਕਰਵਾਈ ਹੈਗੀ ਹੈ। ਜਿਹੜੇ ਮੋਟਰਸਾਈਕਲ ਤੇ ਜਿਹੜੇ ਦੋ ਨੌਜਵਾਨ ਆਏ ਆ ਉਦੋਂ, ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸੀਗੇ। ਉਸ ਸੰਬੰਧ ਵਿੱਚ ਜਿਹੜੇ ਸੰਬੰਧਿਤ ਬੀਐਨਐਸ ਦੇ ਸੈਕਸ਼ਨ ਸੀਗੇ, ਉਹਨਾਂ ਸੰਬੰਧ ਵਿੱਚ ਸਿਵਲ ਲਾਈਨ ਥਾਣਾ ਬਟਾਲਾ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਸੀਗਾ। ਉਹਦੇ ਵਿੱਚ ਇਹ ਹੈ ਕਿ ਮੌਜੂਦਾ ਐਸਐਸਪੀ ਸਾਹਿਬ ਨੇ ਮੇਰੇ ਖਿਆਲ ਉਸੇ ਦਿਨ ਹੀ ਜੁਆਇਨ ਕੀਤਾ ਸੀ ਜਿਸ ਦਿਨ ਇਹ ਹੋਇਆ, ਇਹ ਵਾਰਦਾਤ ਹੋਈ ਹੈ ਤੇ ਉਸੇ ਦਿਨ ਤੋਂ ਹੀ ਐਸਐਸਪੀ ਸਾਹਿਬ ਆਪਣੇ ਜੇਰੇ ਨਿਗਰਾਨੀ ਖੁਦ ਹੀ ਇਸ ਸਾਰੇ ਕੇਸ ਨੂੰ ਟਰੇਸ ਕਰਨ ਵਿੱਚ ਜੁਟੇ ਹੋਏ ਸਨ, ably supported by our CIA led by SP Gurpratap, CIA inspector Sukhraj, city ਦੇ ਡੀਐਸਪੀ ਸੰਜੀਵ, ਜੋਗਾ ਸਿੰਘ ਜੀ, ਤੇ ਇਹ ਸਾਰੇ ਇਹਦੇ ਵਿੱਚ ਇਹਨਾਂ ਨੇ ਟੀਮ ਬਣਾਈ ਸੀਗੀ ਆਪਣੀ ਨਿਗਰਾਨੀ ਹੇਠ ਐਸਐਸਪੀ ਸਾਹਿਬ ਨੇ, ਤੇ ਵੱਖ-ਵੱਖ ਟੀਮਾਂ ਨੂੰ ਵੱਖ-ਵੱਖ ਰੋਲ ਅਸਾਈਨ ਕੀਤੇ ਸੀਗੇ। ਸਭ ਨਾਲੋਂ ਵੱਡਾ ਚੈਲੰਜ ਇਸ ਤਰ੍ਹਾਂ ਇਹ ਹੁੰਦਾ ਕਿ ਜਦੋਂ ਮਾਸਕਡ ਹੋਣ ਤੇ ਉਹਨਾਂ ਦੀ ਪਹਿਚਾਣ ਕਿਵੇਂ ਕੀਤੀ ਜਾਵੇ, ਤੇ ਇਹਨਾਂ ਨੇ ਬੜਾ ਮਤਲਬ ਮਿਹਨਤ ਤੇ ਮੁਸ਼ੱਕਤ ਨਾਲ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਕੜੀ ਨਾਲ ਕੜੀ ਜੋੜਦੇ ਹੋਏ ਪਹਿਲਾਂ ਤਾਂ ਉਸ ਮੁਜਰਮਾਂ ਦੀ ਪਹਿਚਾਣ ਕੀਤੀ ਕਿ ਇਹਦੇ ਵਿੱਚ ਕਿਹੜੇ ਜਿਹੜੇ ਮੁਜਰਮ ਸੀ ਜਿਹੜੇ ਇਸ ਕ੍ਰਾਈਮ ਦੇ ਵਿੱਚ ਇਨਵੋਲਵ ਸੀ, ਜਿਨ੍ਹਾਂ ਨੇ ਇਹ ਫਾਇਰਿੰਗ ਕੀਤੀ ਸੀ। ਤਾਂ ਉਸ ਜਦੋਂ ਹੀ ਇਹ ਸਾਰੇ ਪਹਿਚਾਣ ਹੋ ਗਈ ਸੀਗੀ ਤੇ ਫਿਰ ਵੱਖ-ਵੱਖ ਥਾਂ ਤੇ ਅਸੀਂ ਜਿਹਨੂੰ ਕਹਿੰਦੇ ਆ ਛਾਪਾ ਮਾਰੀ ਜਾਂ ਸਾਡਾ ਕੋਈ ਅਸੀਂ ਉੱਥੇ ਆਪਦੇ ਸਪੋਟਰਸ ਲਾਉਂਦੇ ਆ, ਉਹਨਾਂ ਨੂੰ ਆਇਡੈਂਟੀਫਾਈ ਕਰ ਉਹਨਾਂ ਨੂੰ, ਉਹਨਾਂ ਦੀ ਮੂਵਮੈਂਟਸ ਨੂੰ ਜਾਂ ਕਦੋਂ ਨਿਕਲਣ, ਉਹਨਾਂ ਨੂੰ ਫੜਨ ਲਈ। ਤਾਂ ਸਾਨੂੰ ਅੱਜ ਕਿਉਂਕਿ ਜੋ ਅਸੀਂ ਉਹਨਾਂ ਨੂੰ ਪਹਿਚਾਣ ਕਰ ਚੁੱਕੇ ਸੀਗੇ ਤੇ ਸਾਨੂੰ ਇੱਕ ਭਰੋਸੇ ਸੂਤਰ ਤੋਂ ਪਤਾ ਲੱਗਾ ਕਿ ਇੱਕ ਉਹਨਾਂ ਦੇ ਵਿੱਚ ਜਿਹੜਾ ਮੁਜਰਮ ਸੀਗਾ ਕਮਲਜੀਤ ਏਲੀਅਸ ਲਵਜੀਤ, ਜਿਹੜਾ ਕਿ ਵੈਰੋਵਾਲ ਦਾ ਰਹਿਣ ਵਾਲਾ ਹੈਗਾ, ਉਹ ਸ਼ਾਹਜਹਾਂਪੁਰ ਜੱਜਾਂ ਡੇਰਾ ਬਾਬਾ ਨਾਨਕ ਦੇ ਏਰੀਏ ਦੇ ਵਿੱਚ ਕੋਈ ਵਾਰਦਾਤ ਕਰਨ ਦੀ ਫਿਰਾਕ ਦੇ ਵਿੱਚ ਹੈਗਾ। ਜੇਕਰ ਟਰੈਪ ਲਾਇਆ ਜਾਵੇ ਤਾਂ ਉਸ ਨੂੰ ਕਾਬੂ ਕੀਤਾ ਜਾ ਸਕਦਾ। ਤਾਂ ਸੂਚਨਾ ਮਿਲਣ ਦੇ ਆਧਾਰ ਤੇ ਹੀ ਬਿਨਾਂ ਕਿਸੇ ਸਮੇਂ ਗਵਾਏ ਐਸਐਸਪੀ ਸਾਹਿਬ ਨੇ ਸਾਰੇ ਆਪਰੇਸ਼ਨ ਨੂੰ ਆਪ ਪਰਸਨਲੀ ਇਸ ਨੂੰ ਆਪਣਾ ਇਸ ਨੂੰ ਨਿਗਰਾਨੀ ਹੇਠ ਐਗਜ਼ੀਕਿਊਟ ਕਰਵਾਇਆ ਹੈਗਾ। ਤੇ ਕਰੀਬ 9 ਵਜੇ ਦੇ ਅੱਜ ਸਵੇਰੇ ਕਰੀਬ ਮਤਲਬ 8:30 9 ਦੇ ਵਿੱਚ ਇਸ ਮੁਜਰਮ ਨੂੰ ਜਦੋਂ ਅਸੀਂ ਸਪੌਟ ਕੀਤਾ ਹੈਗਾ ਤੇ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਹੈ ਤੇ ਇਸ ਨੇ ਮੋਟਰਸਾਈਕਲ ਸਵਾਰ ਸੀਗਾ ਤੇ ਭੱਜਣ ਦੀ ਇਸ ਨੇ ਸਫਲ ਕੋਸ਼ਿਸ਼ ਕੀਤੀ ਹੈ। ਉਸੇ ਦੌਰਾਨ ਹੀ ਇਹਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ, ਜਿਹੜਾ ਕਿ ਸਬ ਇੰਸਪੈਕਟਰ ਹਰਜਿੰਦਰ ਸਿੰਘ ਜਿਹੜੇ ਸਿਵਲ ਲਾਈਨ ਦੇ ਐਸਐਚਓ ਸੀਗੇ, ਉਹਨਾਂ ਵੱਲੋਂ ਇਹ ਕੀਤੀ ਜਾ ਰਹੀ ਸੀਗੀ ਅਗਵਾਈ ਇਸ ਟੀਮ ਦੀ, ਤੇ ਉਹਦੇ ਤੇ ਫਾਇਰਿੰਗ ਕੀਤੀ ਹੈਗੀ ਹੈ। ਜਵਾਬੀ ਫਾਇਰ ਦੇ ਵਿੱਚ ਇਹ ਇੰਜਰਡ ਹੈਗਾ, ਜਿਸ ਨੂੰ ਨੇੜਲੇ ਹਸਪੀਟਲ ਦੇ ਵਿੱਚ ਉਪਚਾਰ ਲਈ ਭੇਜ ਦਿੱਤਾ ਗਿਆ ਹੈ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਉਹ ਇਹ ਹੈ ਕਿ ਇਹ ਨਿਸ਼ਾਨ ਜੌੜੀਆਂ ਦੇ ਕਹਿਣ ਤੇ ਹੀ ਸਾਰਾ ਕ੍ਰਾਈਮ ਕਰਦੇ ਸੀਗੇ। ਬਾਕੀ ਡਿਟੇਲਸ ਜਿਸ ਤਰ੍ਹਾਂ ਇਹ ਕਾਬਲ ਹੋਏਗਾ ਕਰਨ ਦੇ, ਅਸੀਂ ਤੁਹਾਨੂੰ ਉਹਦੇ ਨਾਲ ਅਪਡੇਟ ਕਰ ਦਿਆਂਗੇ। ਜਿਹੜਾ ਦੂਜਾ ਸਾਥੀ ਹੈ ਉਹ ਵੀ ਆਇਡੈਂਟੀਫਾਈ ਹੋ ਗਿਆ ਹੈ, ਉਹਦੀ ਧਰਪਕੜ ਲਈ ਛਾਪੇਮਾਰੀ ਜਾਰੀ ਹੈ। ਜਿਸੇ ਤਰ੍ਹਾਂ ਹੀ ਉਹ ਦੂਜਾ ਸ਼ਖਸ ਕਾਬੂ ਆਉਂਦਾ, ਆਇਡੈਂਟੀਫਾਈਡ ਹੈ, ਉਹਦੀ ਡਿਟੇਲ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦਾ because it will hamper our investigation. Otherwise he has been identified. ਅਸੀਂ ਉਹਨੂੰ ਛੇਤੀ ਉਹਨੂੰ ਅਸੀਂ
ਕਿੰਨੀਆਂ ਵਾਰਦਾਤਾਂ ਸ਼ਾਮਲ ਹੈ ਤੇ ਕੀ ਕੀ
ਹਲੇ ਸਰਦਾਰ ਸਾਹਿਬ, ਹਲੇ ਤਾਂ ਤੁਹਾਡੇ ਸਾਹਮਣੇ ਹੀ ਇਹ ਸਾਰਾ ਕੁਝ ਹੋਇਆ। ਹਲੇ ਉਹ ਪੁੱਛਗਿੱਛ ਦੇ ਮਤਲਬ ਅਸੀਂ ਹਲੇ ਯੋਗ ਨਾਲ ਤਾਂ ਉਹਦਾ ਉਪਚਾਰ ਚੱਲ ਰਿਹਾ। ਜਿਸੇ ਤਰ੍ਹਾਂ ਹੀ ਹੋਏਗਾ, everything will be transparent, everything will be updated. ਜੋ ਜੋ ਉਹ ਉਹਨਾਂ ਦੇ ਡਿਸਕਲੋਜ਼ਰਸ ਹੋਣਗੇ, ਜਿਸ ਤਰ੍ਹਾਂ ਸਾਡੀ ਕੋਈ ਇਨਵੈਸਟਿੰਗ, ਸਾਡੇ ਕੋਈ ਪੈਂਡਿੰਗ ਕੇਸਿਸ ਜਿਹਨਾਂ ਦੀ ਸ਼ਮੂਲੀਅਤ ਪਾਈ ਜਾਏਗੀ, ਉਸ ਤਰ੍ਹਾਂ ਹੀ ਤੁਹਾਨੂੰ ਸਾਰਾ ਅਪਡੇਟ ਦੇ ਦਿੱਤਾ ਜਾਏਗਾ।
ਸਰ, ਫਿਰੌਤੀ ਕਿੰਨੀ ਮੰਗੀ ਗਈ ਸੀ ਔਰ ਦੋਵਾਂ ਪਾਸੋਂ ਕਿੰਨੀ ਫਾਇਰਿੰਗ ਹੋਈ?
ਇਹ ਤਾਂ ਫਾਇਰਿੰਗ ਤਾਂ ਜਿਹੜੇ ਹੁੰਦੀ ਹੈ ਨਾ, ਜਦੋਂ ਉਧਰੋਂ ਕਿੰਨੀ ਹੁੰਦੀ ਹੈ, ਉਹ FSL ਦੀ ਰਿਪੋਰਟ ਤੋਂ ਹੀ ਪਤਾ ਲੱਗਦਾ। ਸੋ ਉਹਨੇ ਕਿੰਨੇ ਕੀਤੇ ਉੱਥੇ, ਕਿਉਂਕਿ ਮੌਕੇ ਤੇ ਖੋਲ ਕੋਈ ਕਿਉਂਕਿ ਜਦੋਂ ਰਿਬਾਊਂਡ ਮਾਰਦਾ ਖੋਲ ਕਿੱਧਰ ਜਾਂਦਾ, ਉਹ ਤਾਂ ਸਾਰਾ FSL ਦੀ ਜਦੋਂ ਇੱਕ ਵਾਰੀ final, it will be early days to tell me ਕਿ ਇੰਨੇ ਫਾਇਰ ਉਧਰੋਂ ਹੋਏ, ਇੰਨੇ ਫਾਇਰ। ਉਹ ਸਾਰੀ ਹਲੇ ਟੀਮ ਉਧਰ ਹੀ ਹੈਗੀ ਹੈ। ਸੋ ਉਹ ਆਪਣਾ ਆਪਣਾ ਅਸਲਾ ਚੈੱਕ ਕਰਨਗੇ, ਉਹ ਦੇਖਣਗੇ ਵੀ ਉਹਨੂੰ ਕਿੰਨੇ ਲੈ ਕੇ ਚੱਲੇ ਸੀ, ਕਿੰਨੇ ਫਾਇਰ ਕੀਤੇ। ਅਸੀਂ ਤਾਂ ਸਾਡੇ
ਸਰ, ਗੈਂਗ ਹੋਰ ਵੀ ਕਿਸੇ ਵਾਰਦਾਤ ਇਨਵੋਲਵ ਹੈਗੀ ਹੈ?
ਹਾਂਜੀ, ਮੈਂ ਦੱਸਿਆ ਜਿਵੇਂ ਹਲੇ ਤਾਂ ਇਸ ਨੂੰ ਕਾਬੂ ਹੀ ਕੀਤਾ ਗਿਆ ਹੈ।
ਹੋਰ ਵੀ ਇਹਨਾਂ ਨੇ ਕੋਈ ਵਾਰਦਾਤ?
ਇਸ ਤੋਂ ਫਿਰ ਗਹਿਨ ਪੁੱਛਗਿੱਛ ਹੋਏਗੀ। ਜਿਸ ਤਰ੍ਹਾਂ ਵੀ ਕੋਈ ਬਾਕੀ ਜਿਹੜੀਆਂ ਗੱਲਾਂ ਸਾਹਮਣੇ ਆਉਣਗੀਆਂ, ਇਹਨਾਂ ਟਰਾਂਸਪੇਰੈਂਟ ਵੇ ਅਪਡੇਟ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ ਜਾਣਗੀਆਂ।
ਸਰ, ਇਹਨਾਂ ਦੇ ਜਿਹੜੇ ਹੈਂਡਲਰ ਹੁੰਦੇ ਨੇ, ਉਹ ਤਕਰੀਬਨ ਇਹ ਪਤਾ ਚੱਲਦਾ ਕਿ ਵਿਦੇਸ਼ 'ਚ ਬੈਠੇ ਹੋਏ ਨੇ, ਪਰ ਜਦੋਂ ਇਹਨਾਂ ਕੋਲ ਵਾਰਦਾਤ ਇੱਥੇ ਕਰਾਉਂਦੇ ਨੇ ਤੇ ਇਹ ਛੋਟੀ ਛੋਟੀ ਉਮਰ ਦੇ ਸਾਰੇ ਨੌਜਵਾਨ ਨੇ, ਕਿਹੜੇ ਲਾਲਚ ਵਾਸ ਆ ਕੇ ਇਹ ਉਹਨਾਂ ਦੇ ਕਹਿਣ ਤੇ ਇੱਥੇ ਵਾਰਦਾਤ ਕਰ ਦਿੰਦੇ ਨੇ?
ਕੀ ਕੀ ਫੜਿਆ ਗਿਆ ਸੀ
ਥੋੜਾ ਬੜਾ ਵਾਜਬ ਜਿਹਾ ਕੁਐਸਚਨ ਹੈ ਜਿਹੜਾ ਕਿ ਮੰਦਭਾਗਾ ਵੀ ਹੈਗਾ ਹੈ, ਜਿਸ ਵਿੱਚ ਸਾਰੇ ਜਿਹੜੇ ਨੌਜਵਾਨ ਹੈ ਉਹ ਇਸ ਦਲਦਲ ਦੇ ਵਿੱਚ ਤੇ ਵਿੱਚ ਫਸਦੇ ਜਾ ਰਹੇ ਨੇ। ਪ੍ਰਲੋਭਨ ਇਹਨਾਂ ਨੂੰ ਦਿੰਦੇ ਆ ਕਿ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ, ਵਿਦੇਸ਼ ਵਿੱਚ ਕੱਢ ਲਾਂਗੇ ਅਸੀਂ ਤੁਹਾਨੂੰ। ਇਹਦੇ ਵਿੱਚ ਇੱਕ ਬੜੀ ਜਿਹੜੀ ਟ੍ਰੈਂਡ ਜਿਹੜਾ ਸਾਡੇ ਸਾਹਮਣੇ ਆਇਆ ਹੈਗਾ, ਇਹ ਕੀ ਕਰਦੇ ਹੈਗੇ ਆ, ਜਿਹੜੀ ਬੜੀ ਮੰਦਭਾਗੀ ਜਿਹੜੀ ਗੱਲ ਹੈਗੀ ਹੈ। ਦੇਖੋ, ਆਪਣੇ ਪੰਜਾਬ ਦੇ ਵਿੱਚ ਜਦੋਂ ਪੁਰਾਣਾ ਸਮਾਂ ਸੀਗਾ ਤੇ ਸਾਰਿਆਂ ਦੇ ਮੂੰਹ 'ਚ ਬਾਣੀ ਸੀ, ਕੋਈ ਮੰਦਰ ਜਾਂਦਾ ਸੀ, ਕੋਈ ਗੁਰਦੁਆਰੇ ਜਾਂਦਾ ਸੀ, ਸਾਰੇ ਕਿਰਤ ਕਰਦੇ ਸੀ ਤੇ ਜਿਵੇਂ ਬਾਬਾ ਨਾਨਕ ਦਾ ਸੰਦੇਸ਼ ਸੀਗਾ। ਹੁਣ ਤਾਂ ਮੂੰਹ ਦੇ ਵਿੱਚ ਹੈਰੋਇਨ ਪਾਤੀ ਹੈ, ਹੱਥ 'ਚ ਤੁਹਾਡੇ ਪਿਸਤੌਲਾਂ ਫੜਾਤੀਆਂ ਵੀ ਤੁਸੀਂ ਇਹ ਕੰਮ ਕਰੋ। ਆਪ ਬੜੇ ਆਰਾਮ ਨਾਲ ਵਧੀਆ ਵਿਦੇਸ਼ ਦੇ ਵਿੱਚ ਜ਼ਿੰਦਗੀ ਬਿਤਾ ਰਹੇ ਨੇ। ਇਹਨਾਂ ਤੋਂ ਐਕਸਟੋਰਸ਼ਨ ਦਾ ਪੈਸਾ ਕੁਛ ਕਈਆਂ ਤੋਂ ਮਿਲ ਜਾਂਦਾ ਹੈ, ਕਈਆਂ ਤੋਂ ਨਹੀਂ ਮਿਲਦਾ। ਹੁਣ ਇਹਨਾਂ ਨੂੰ ਕੀ ਮਿਲਦਾ? ਜਦੋਂ ਅਸੀਂ ਇਨਵੈਸਟੀਗੇਸ਼ਨ ਜਾਂ ਇੰਟਰੋਗੇਸ਼ਨ ਕਰਦੇ ਹਾਂ, ਇਹਨਾਂ ਨੂੰ ਬਹੁਤ ਹੀ ਘੱਟ ਰਕਮ ਦੇ ਵਿੱਚ ਇਹਨਾਂ ਤੋਂ ਕਰਾ ਲਿੱਤਾ ਜਾਂਦਾ। ਇਹਨਾਂ ਦੀ ਮਜਬੂਰੀ ਦਾ ਕਹਿ ਲਓ ਫਾਇਦਾ ਉਠਾ ਲਿਆ, ਇਹਨਾਂ ਨੂੰ ਨਸ਼ੇ ਦੇ ਉੱਤੇ ਲਾ ਲਿਆ, ਇਹਨਾਂ ਨੂੰ ਲਾਲਚ ਦਿੱਤਾ ਵੀ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ। ਤੇ ਉਸ ਚੱਕਰ ਦੇ ਵਿੱਚ ਜਿਹੜੀ ਇਹ ਹੈ ਜਿਹੜੀ ਨੌਜਵਾਨੀ ਹੈਗੀ ਆ ਜਾਂ ਬੰਦੇ ਫਸ ਰਹੇ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਅਪੀਲ ਕਰਾਂਗਾ ਕਿ ਇਹਨਾਂ ਦੇ ਝਾਂਸੇ 'ਚ ਨਾ ਆਓ। ਇਹ ਯੂਜ਼ ਐਂਡ ਥਰੋ ਪਾਲਿਸੀ ਹੈਗੀ ਹੈ। ਇਹਨਾਂ ਤੁਹਾਨੂੰ ਕੋਈ ਤੁਹਾਡੀ ਪੈਰਵੀ ਨਹੀਂ ਕਰਨੀ। ਇਹਨਾਂ ਨੇ ਤੁਹਾਨੂੰ ਐਵੇਂ ਆਪਦਾ ਆਪਦਾ ਵਰਚਸਵ ਕਾਇਮ ਕਰਨ ਲਈ ਵੀ ਸਾਡੀਆਂ ਫਿਰੌਤੀਆਂ ਦੀ ਜਿਹੜੀ ਹੈਗੀ ਹੈ, ਸਾਡਾ ਦਬਦਬਾ ਵਾਝੇ, ਇਹਨਾਂ ਨੂੰ ਗੈਂਗਸਟਰ ਕਹਿਣਾ, ਇਹਨਾਂ ਨੂੰ ਗਲੋਰੀਫਾਈ ਕਰਨਾ ਵੀ ਕੋਈ ਬਹੁਤ ਚੰਗੀ ਗੱਲ ਨਹੀਂ ਹੈ। ਇਹ ਤਾਂ ਐਵੇਂ ਬਦਮਾਸ਼ ਨੇ ਜਿਹੜੇ, ਮਤਲਬ ਜਿਵੇਂ ਜੇ ਕੋਈ ਇਹਨਾਂ ਲਈ ਟਰਮ ਐਵੇਂ ਗੁੰਡੇ ਬਦਮਾਸ਼ ਨੇ ਗਲੀਆਂ ਵਾਲੇ, ਹੁਣ ਮਤਲਬ ਥੋੜ੍ਹਾ ਜਿਹਾ ਉੱਠ ਕੇ ਬਾਹਰ ਜਾ ਕੇ ਆਪਦੇ ਆਪ ਨੂੰ ਉਹ ਜਿਵੇਂ ਕਹਿੰਦੇ ਆ ਫੇਸਬੁੱਕ ਉੱਤੇ ਟਾਈਪ ਪੇਪਰ ਟਾਈਗਰ ਬਣੇ ਹੋਏ ਆ ਜੀ, ਅਸੀਂ ਉੱਥੋਂ ਧਮਕੀ ਦਿੱਤੀ। ਉਹ ਬਾਹਰ ਬੈਠੇ ਆ ਆਪਣੇ ਵਿਚਾਰੇ ਨੌਜਵਾਨਾਂ ਦਾ ਮਿਸਯੂਜ਼ ਕਰਕੇ ਤੇ ਉਹਨਾਂ ਤੋਂ ਗਲਤ ਕੰਮ ਕਰਵਾ ਕੇ ਉਹਨਾਂ ਨੂੰ ਸਮਾਂ ਦੀ ਦਲਦਲ 'ਚ ਸਿੱਟ ਰਹੇ ਨੇ। ਆਪ ਤਾਂ ਉਸ ਤੋਂ ਨਿਕਲ ਗਏ, ਇਹਨਾਂ ਨੂੰ ਵਿੱਚ ਹੋਰ ਫਸਾ ਰਹੇ ਨੇ। ਇਸ ਸਮੇਂ ਦੇ ਵਿੱਚ ਨਿਸ਼ਾਨ ਜੌੜੀਆਂ ਦਾ ਨਿਸ਼ਾਨ ਨਿਸ਼ਾਨ ਹੀ ਨਹੀਂ ਬਚੂਗਾ, ਇਹ ਮੈਂ ਤੁਹਾਨੂੰ ਕਹਿ ਕੇ ਚੱਲਿਆ। ਨਿਸ਼ਾਨ ਦਾ ਉਹਦਾ ਉਹਨੂੰ ਆਪਦਾ ਨਾਮ ਸ਼ਾਇਦ ਬਦਲਣਾ ਪਵੇ ਜਾਂ ਨਿਸ਼ਾਨ ਹੀ ਖਤਮ ਹੋਵੇ, ਨਿਸ਼ਾਨ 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 ਨਹੀਂ ਰਹੂਗਾ ਇਸ ਤੋਂ ਬਾਅਦ।
ਸਰ, ਸੇਫ ਕੈਰੀ ਕਰਨ ਦੇ ਵਿੱਚ ਕਿੰਨੀ ਰੰਗਦਾਰੀ ਮੰਗੀ ਗਈ?
ਨਿਸ਼ਾਨ ਜੋੜੀਆਂ।
2 ਕਰੋੜ ਰੁਪਏ।
ਸਰ, ਜਿਹੜਾ ਗੁਰਦਾਸਪੁਰ ਚ ਕੱਲ ਗੁਰਦਾਸਪੁਰ ਦੀ ਗੱਲ ਕਰੀ ਸਰ, ਹੋਇਆ ਆਇਡੈਂਟੀਫਾਈ ਹੋਈ ਕੱਲ ਜਿਹੜਾ ਗੁਰਦਾਸਪੁਰ ਸਿਟੀ ਥਾਣੇ?
ਹਾਂਜੀ, ਉਹਦੇ ਵਿੱਚ we are looking into it. ਜਿਸ ਤਰ੍ਹਾਂ ਵੀ ਕੋਈ ਆਏਗੀ, ਜਦੋਂ ਕੰਕਰੀਟ ਕੋਈ ਐਵੀਡੈਂਸ ਆਏਗਾ, we will share it with you.
Sir, ਨਿਸ਼ਾਨ ਜੌੜੀਆਂ ਜਿਹਦੀ ਇਸ ਵੇਲੇ ਦਹਿਸ਼ਤ ਖਾਸ ਕਰਕੇ ਬਟਾਲਾ ਦੇ ਵਿੱਚ ਵਪਾਰੀ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਹੈ ਔਰ ਇੰਨੀ ਕਾਲਸ ਆ ਰਹੀਆਂ ਨੇ, ਇੰਨੇ ਥ੍ਰੈਟ ਆ ਰਹੇ, ਇੰਨੀਆਂ ਧਮਕੀਆਂ ਆ ਰਹੀਆਂ ਨੇ ਔਰ ਪਿਛਲੇ ਕੁਝ ਸਮੇਂ ਦੀ ਘਾਟ ਕਰਕੇ, ਸਾਹਿਬ ਬੈਠਣ ਨਾ ਕਰਕੇ ਕੁਝ ਲੋਕ ਨੇ ਜਿਹੜੇ ਸਾਡੇ ਤੱਕ ਵੀ ਆਪਣੀ ਮੁੱਦਾ ਲੈ ਕੇ ਆਏ ਨੇ। ਸੋ ਨਿਸ਼ਾਨ ਜੌੜੀਆਂ ਦਾ ਡਰ ਖੌਫ ਬਹੁਤ ਹੈ। ਸੋ ਇਹਨੂੰ ਤੁਸੀਂ ਤੇ ਕਹਿ ਰਹੇ ਨਿਸ਼ਾਨ ਖਤਮ ਹੋ ਜਾਏਗਾ, ਪਰ ਫਿਲਹਾਲ ਤੇ ਉਹਦਾ ਖੌਫ ਪੂਰਾ ਹੈ। ਵਪਾਰੀ ਡਰੇ ਹੋਏ ਨੇ, ਸਹਿਮੇ ਹੋਏ ਨੇ, ਕਾਲ ਤੇ ਕਾਲ ਹੈ ਔਰ ਉਹਨਾਂ ਨੂੰ ਸਿੱਧੀਆਂ ਥ੍ਰੈਟ ਨੇ ਕਿ ਇੱਕ ਅੱਧੇ ਦਿਨ ਦਾ ਹੀ ਸਮਾਂ ਜੇ ਤੁਹਾਡੇ ਕੋਲ, ਨਹੀਂ ਤਾਂ ਅਸੀਂ ਤੁਹਾਨੂੰ
ਅਸੀਂ ਵੀ 21 ਤਰੀਕ ਦੀ ਵਾਰਦਾਤ ਨੂੰ 26 ਨੂੰ ਉਹਦਾ ਨਿਸ਼ਾਨ ਖਤਮ ਕੀਤਾ ਹੈਗਾ, ਉਹਨੂੰ ਵੀ ਸਜ਼ਾ ਦਿੱਤੀ ਹੈਗੀ ਹੈ। ਇਹਦੇ ਵਿੱਚ ਜਿਹੜੀਆਂ ਮੈਂ ਤੁਹਾਨੂੰ ਇਸ ਮਾਧਿਅਮ ਰਾਹੀਂ ਇੱਕ ਹੋਰ ਗੱਲ ਵੀ ਕਲੀਅਰ ਕਰਨਾ ਚਾਹੁੰਦਾ, ਜਿਹੜੀ ਕਿ ਤੁਸੀਂ ਐਂਪਲੀਫਾਈ ਕਰ ਸਕਦੇ ਹੋ। ਜੇ 100 ਐਕਸਟੋਰਸ਼ਨ ਕਾਲਾਂ ਆਉਂਦੀਆਂ ਕਿਸੇ, ਮਤਲਬ ਮੰਨ ਲਓ ਆਪਾਂ ਇੱਕ ਇੱਕ ਸੈਂਪਲ ਸਰਵੇ ਕਰੀਏ, ਅਸੀਂ ਆਪਦੀ ਤਹਿਕੀਕਾਤ ਕਰਦੇ ਹਾਂ, ਉਹਦੇ ਵਿੱਚੋਂ 90 ਤੋਂ 95% ਫੇਕ ਨੇ। ਹਰ ਜਿਹੜਾ ਗਲਤ ਅਨਸਰ ਹੈਗਾ ਉਹ ਇਸ ਧੰਦੇ ਦੇ ਵਿੱਚ ਜੁੜ ਗਿਆ ਕਿ ਉਹਨੂੰ ਲੱਗਦਾ ਕਿ ਬੜਾ ਆਸਾਨ ਤਰੀਕਾ ਹੈ ਇਸ ਨੂੰ ਪੈਸੇ ਕਮਾਉਣ ਦਾ, ਮਿਹਨਤ ਤੋਂ ਅਸੀਂ ਭੱਜ ਰਹੇ ਹਾਂ। ਨਿਸ਼ਾਨ ਕਿਸੇ ਮਤਲਬ ਨਾਮੀ ਜਿਹੜੇ ਬਦਮਾਸ਼ ਨੇ, ਇਹਨਾਂ ਦਾ ਨਾਮ ਲੈ ਲੂ ਕੇ ਉਗਰਾਹੀਆਂ ਕਰ ਰਹੇ ਨੇ। ਅਸੀਂ ਪਰ ਇਸ ਗੱਲ ਤੋਂ ਮੈਂ ਮੁਨਕਰ ਨਹੀਂ ਹੈ ਕਿ ਉਹ ਨਹੀਂ, ਉਹ ਜਿਹੜੇ ਖੁਦ ਜਿਹੜੇ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ ਕਿ ਉਹਨਾਂ ਦੇ ਗੁਰਗੇ ਕੰਮ ਨਹੀਂ ਕਰਦੇ। ਜੇ ਉਹਨਾਂ ਦੇ ਗੁਰਗੇ ਕੰਮ ਕਰ ਰਹੇ ਤੇ ਉਹਨਾਂ ਨੂੰ ਅੰਜਾਮ ਵੀ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਹੀ ਜਵਾਬ ਦੇਵਾਂਗੇ।
Thank you.